ਵਿਰੋਧੀ ਤਾਂ ਇਲਜ਼ਾਮ ਲਗਾਉਂਦੇ ਨੇ ਕਿ ਆਮ ਆਦਮੀ ਪਾਰਟੀ ਹੁਣ ਆਮ ਰਹੀ ਨਹੀਂ, ਸਾਫ਼ ਕਿਰਦਾਰ ਜਾਂ ਆਮ ਘਰਾਂ ਦੇ ਲੋਕਾਂ ਨੂੰ ਤਾਂ ਟਿਕਟਾਂ ਮਿਲ ਹੀ ਨਹੀਂ ਰਹੀਆਂ।
ਜੇ ਆਪਦੇ ਪ੍ਰਿੰਸੀਪਲਸ ਤੋਂ ਪਰੇ ਹੁੰਦੇ ਤੇ ਫਿਰ ਇਹਨਾਂ ਇਲੈਕਸ਼ਨ ਦੇ ਵਿੱਚ, ਚਾਹੇ ਪੰਚਾਇਤ ਦੀਆਂ ਇਲੈਕਸ਼ਨਸ ਹੋਈਆਂ ਨੇ ਤੇ ਜਾਂ ਚਾਰ ਬਾਈ ਇਲੈਕਸ਼ਨਸ ਹੋਈਆਂ ਨੇ, ਇਹਨਾਂ ਦੇ ਵਿੱਚ ਏਡੀ ਵੱਡੀ ਜਿੱਤ ਥੋੜ੍ਹਾ ਲੋਕਾਂ ਨੇ ਬਖਸ਼ਣੀ ਸੀਗੀ।
ਹੂੰ ਬਿਲਕੁਲ। ਅਰੋੜਾ ਸਾਹਿਬ, ਜਿਮਨੀ ਚੋਣਾਂ ਦੇ ਵਿੱਚ ਤਿੰਨ ਹਲਕੇ ਤਾਂ ਜਿੱਤ ਲਏ ਬੜੇ ਆਸਾਨੀ ਨਾਲ, ਪਰ ਕਿਤੇ ਨਾ ਕਿਤੇ ਗੜ੍ਹ ਸੀ ਬਰਨਾਲਾ, ਉਹ ਹਾਰ ਗਏ, ਉਹਦੀ ਕੀ ਵਜ੍ਹਾ ਸਮਝਦੇ ਹੋ?
ਉੱਥੇ ਕਿਤੇ ਨਾ ਕਿਤੇ ਇਹ ਕਮੀ ਪਾਰਟੀ ਦੇ ਲੋਕਲ ਯੂਨਿਟ ਦੇ ਵਿੱਚ ਰਹਿ ਗਈ ਕਿ ਏਕਾ ਨਹੀਂ ਰਿਹਾ ਹੈਗਾ।
ਹੂੰ
ਸਾਡਾ ਹੀ ਇੱਕ ਪਾਰਟੀ ਦਾ ਸਾਥੀ, ਜਿਹਨੂੰ ਪਾਰਟੀ ਨੇ ਬਹੁਤ ਵੱਡਾ ਮਾਣ ਸਤਿਕਾਰ ਬਖਸ਼ਿਆ ਸੀਗਾ, ਦੋ ਵਾਰੀ ਜ਼ਿਲ੍ਹਾ ਪ੍ਰਧਾਨ ਸੀਗੇ, ਪਲੈਨਿੰਗ ਬੋਰਡ ਦੇ ਡਿਸਟ੍ਰਿਕਟ ਦੇ ਚੇਅਰਮੈਨ ਸੀਗੇ, ਉਹ ਇੰਡੀਪੈਂਡੈਂਟ ਕੱਢ ਕੇ ਡਿਵੀਜ਼ਨ ਆਫ ਵੋਟਸ ਹੋ ਗਈ ਤਾਂ ਮਹਿਜ਼ ਦੋ ਹਜ਼ਾਰ ਵੋਟ ਤੇ ਹਾਰ ਗਏ।
ਹੂੰ ਹੂੰ ਸ਼੍ਰੋਮਣੀ ਅਕਾਲੀ ਦਲ ਦੇ ਜਿਮਨੀ ਚੋਣਾਂ ਚੋਂ ਬਾਹਰ ਹੋਣ ਦਾ ਕਿੰਨਾ ਫਾਇਦਾ ਹੋਇਆ, ਜਾਂ ਜੋ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਚੱਲ ਰਹੇ ਨੇ ਉਸ ਦਾ ਆਮ ਆਦਮੀ ਪਾਰਟੀ ਨੂੰ ਕਿੰਨਾ ਫਾਇਦਾ?
ਮੇਰਾ ਤੁਹਾਨੂੰ ਸਵਾਲ ਇਹ ਹੈ ਕਿ ਉਸ ਤੋਂ ਦੋ ਮਹੀਨੇ ਪਹਿਲਾਂ ਜਲੰਧਰ ਵੈਸਟ ਦੇ ਵਿੱਚ ਇਲੈਕਸ਼ਨ ਹੋ ਕੇ ਹਟੀ ਹੈ, ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਸੀਗਾ, ਕਿੰਨੀ ਵੋਟ ਪਈ ਸੀ?
ਹੂੰ
ਸਵਾ ਸੱਤ ਸੌ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀ ਪਾਰਟੀ ਆਪਦੇ ਮੂਲ ਸਿਧਾਂਤਾਂ ਤੋਂ ਨਿਖੜ ਚੁੱਕੀ ਹੋਵੇ, ਪਰੇ ਹਟ ਚੁੱਕੀ ਹੋਵੇ, ਉਹਦਾ ਆਧਾਰ ਵੈਸੇ ਕੋਈ ਨਹੀਂ ਰਹਿੰਦਾ ਹੈਗਾ।
ਹੂੰ ਅੱਜ ਕੱਲ ਕਿਸਾਨੀ ਮੁੱਦਾ ਖੂਬ ਸੁਰਖੀਆਂ 'ਚ ਹੈ, ਬਾਰਡਰਾਂ ਦੇ ਉੱਪਰ ਕਿਸਾਨ ਬੈਠੇ ਹੋਏ ਨੇ। ਬੀਤੇ ਦਿਨੀ ਜਿਹੋ ਜਿਹੀ ਕਾਰਵਾਈ ਜਗਜੀਤ ਸਿੰਘ ਡੱਲੇਵਾਲ ਦੇ ਉੱਪਰ ਹੋਈ ਹੈ, ਕੀ ਸਪਸ਼ਟੀਕਰਨ ਹੈ ਉਸ ਸਾਰੇ ਮੁੱਦੇ ਦੇ ਉੱਪਰ?
ਨਹੀਂ, ਸਪਸ਼ਟੀਕਰਨ ਤਾਂ ਬੜਾ ਕਲੀਅਰ ਹੈ ਜੀ ਕਿ ਜਿਹੜੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਨਾਲ ਨੇ, ਉਹਨਾਂ ਦੇ ਅਗੇਂਸਟ ਹੀ ਉਹਨਾਂ ਨੇ ਇਹ ਧਰਨਾ ਲਗਾਇਆ ਹੋਇਆ ਹੈ।
ਹੂੰ
ਆਮ ਆਦਮੀ ਪਾਰਟੀ ਦੀ ਸਰਕਾਰ ਬੜੇ ਲੰਬੇ ਸਮੇਂ ਤੋਂ ਕੇਂਦਰ ਨੂੰ ਕਹਿੰਦੀ ਆ ਰਹੀ ਹੈ ਕਿ ਉਹਨਾਂ ਨਾਲ ਨੈਗੋਸ਼ੀਏਟ ਕਰੋ, ਜਿਹੜੇ ਕਿਸਾਨ ਭਰਾਵਾਂ ਦੇ ਸਹੀ ਜਾਇਜ਼ ਜੈਨੂਇਨ ਮੁੱਦੇ ਹੈਗੇ ਉਹਨਾਂ ਨੂੰ ਹੱਲ ਕਰੋ, ਕਿ ਪਰ ਕੇਂਦਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਹੈਗੀ।
ਹੂੰ ਹੂੰ
ਸੋ ਸਾਡਾ ਸਟੈਂਡ ਬੜਾ ਕਲੀਅਰ ਸੀਗਾ ਤੇ ਹੈਗਾ।
ਤਾਂ ਸੁਨੀਲ ਜਾਖੜ ਪਾਰਟੀ ਪ੍ਰਧਾਨ ਭਾਜਪਾ ਦੇ, ਉਹਨਾਂ ਨੇ ਵੀ ਕਹਿਤਾ, ਕਹਿੰਦੇ ਇੰਨਾ ਪੈਸਾ ਆਇਆ ਪੰਤਾਲੀ ਹਜ਼ਾਰ ਕਰੋੜ ਆ ਗਿਆ, ਉਹ ਤਾਂ ਸਾਫ਼ ਕਹਿ ਰਹੇ, ਕਹਿੰਦੇ ਤਿੰਨ ਚਾਰ ਹਜ਼ਾਰ ਕਰੋੜ ਨੂੰ ਕੱਟ ਲੱਗ ਚੁੱਕਾ ਵਿੱਚ।
ਆਪ ਨੂੰ ਇਹਨਾਂ ਨੂੰ ਪਤਾ ਕਿ ਪਾਰਟੀ ਪ੍ਰਧਾਨ ਹੈਗੇ ਕਿ ਨਹੀਂ ਹੈਗੇ, ਪਰ ਨਾ ਹੀ ਬੀਜੇਪੀ ਨੂੰ ਪਤਾ ਹੈ। ਇਹ ਤਾਂ ਉਹਨਾਂ ਦੀਆਂ ਮੈਂ ਸਮਝਦਾ ਕਿ ਬੇਤੁਕੀਆਂ ਗੱਲਾਂ ਨੇ।
ਹੂੰ ਤਾਂ ਆਮ ਆਦਮੀ ਪਾਰਟੀ ਦੇ ਨਵ ਨਿਯੁਕਤ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਅੱਜ Ajit ਭਵਨ ਆਏ ਹੋਏ ਨੇ। ਵਿਧਾਇਕ, ਮੰਤਰੀ ਤੇ ਹੁਣ ਪਾਰਟੀ ਦੇ ਸੂਬਾ ਪ੍ਰਧਾਨ, ਜਿਵੇਂ ਜਿਵੇਂ ਅਹੁਦਾ ਵੱਡਾ ਹੁੰਦਾ ਜਾ ਰਿਹਾ ਉਵੇਂ ਉਵੇਂ ਜ਼ਿੰਮੇਵਾਰੀ ਵੀ ਵੱਧਦੀ ਜਾ ਰਹੀ ਹੈ ਤੇ ਚੁਣੌਤੀਆਂ ਵੀ। ਇਸ ਸਭ ਬਾਬਤ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਅਰੋੜਾ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਮਿਹਰਬਾਨੀ ਜੀ, thank you so much. Ajit ਦੇ ਸਾਰੇ ਵਿਊਅਰਸ ਰੀਡਰਸ ਦਾ ਬਹੁਤ ਬਹੁਤ ਧੰਨਵਾਦ ਜੀ, thank you so much.
ਪ੍ਰਧਾਨ ਬਣਨ ਤੇ ਸ਼ੁਭ ਕਾਮਨਾਵਾਂ ਵੀ, ਤੇ ਕਿੰਨਾ ਕੁ Pressure ਵੀ ਹੈ?
Thank you so much. ਨਹੀਂ, ਦੇਖੋ ਇਸ ਤਰ੍ਹਾਂ ਕਿ ਜੇ ਪ੍ਰੈਸ਼ਰ ਦੇ ਵਿੱਚ ਕੰਮ ਕਰਨ ਦਾ ਸ਼ੌਕ ਜਾਂ ਆਦਤ ਨਾ ਹੋਵੇ ਤੇ ਫਿਰ ਤਾਂ ਚੁੱਪ ਕਰਕੇ ਆਰਾਮ ਨਾਲ ਘਰ ਬੈਠੀ ਆਪਦਾ ਕੰਮ ਕਾਰ ਕਰੀਏ।
ਹੂੰ ਹੂੰ
ਮੈਂ ਸਮਝਦਾ ਕਿ ਪ੍ਰੈਸ਼ਰ ਦੇ ਵਿੱਚੋਂ, ਚੈਲੰਜਸ ਦੇ ਵਿੱਚੋਂ ਹੀ ਓਪਰਚੁਨਿਟੀਜ਼ ਨੇ ਜਿਹੜੀਆਂ ਨਿਕਲਦੀਆਂ ਹੁੰਦੀਆਂ ਨੇ, ਔਰ ਮੇਰੀ ਖੁਸ਼ਕਿਸਮਤੀ ਹੈ ਕਿ ਮੈਨੂੰ ਮੇਰੀ ਪਾਰਟੀ ਨੇ, ਮੇਰੀ ਪਾਰਟੀ ਦੀ ਲੀਡਰਸ਼ਿਪ ਕੇਜਰੀਵਾਲ ਸਾਹਿਬ ਉਹਨਾਂ ਨੇ, ਮਾਨ ਸਾਹਿਬ ਉਹਨਾਂ ਨੇ ਏਡੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ, ਔਰ ਮੈਂ ਵਰਕ ਅਲਕੋਹਲਿਕ ਹਾਂ, ਚੌਵੀ ਘੰਟੇ ਕੰਮ ਕਰਾਂਗੇ, ਲੋਕਾਂ ਦੀ ਪਾਰਟੀ ਦੀ ਸੇਵਾ ਕਰਾਂਗੇ ਜੀ।
ਹੂੰ ਬਿਲਕੁਲ, ਪਹਿਲਾਂ ਮੰਤਰੀ ਰਹੇ ਹੋ ਤੇ ਹੁਣ ਜਿੱਦਾਂ ਪਾਰਟੀ ਨੇ ਤੁਹਾਡੇ ਤੇ ਇੰਨਾ ਵਿਸ਼ਵਾਸ ਜਤਾਇਆ, ਲੋਕ ਸਭਾ ਚੋਣਾਂ ਹੋਈਆਂ, ਜਿਮਨੀ ਚੋਣਾਂ, ਹੁਣ ਤੁਹਾਡੀ ਅਗਵਾਈ 'ਚ ਪਹਿਲੀਆਂ ਚੋਣਾਂ ਹੋਣੀਆਂ ਨੇ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ, ਤੇ ਕੀ ਸਟ੍ਰੈਟਜੀ ਰਹੇਗੀ ਤੁਹਾਡੀ ਪਾਰਟੀ ਪ੍ਰਧਾਨ ਦੇ ਤੌਰ ਤੇ?
ਦੇਖੋ, ਸਟ੍ਰੈਟਜੀ ਇੱਕੋ ਹੀ ਹੁੰਦੀ ਹੈ ਜੀ ਕਿ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ।
ਹੂੰ
ਪਿਛਲੇ ਤਿੰਨ ਦਿਨਾਂ ਤੋਂ ਅਸੀਂ ਆਲਰੇਡੀ ਮੀਟਿੰਗਸ ਨੇ ਜਿਹੜੀਆਂ ਉਹ ਸ਼ੁਰੂ ਕਰ ਦਿੱਤੀਆਂ।
ਹੂੰ
ਸਾਰੇ ਉੱਪਰੋਂ ਟੌਪ ਲੈਵਲ ਤੋਂ ਮੰਤਰੀਆਂ, ਐਮਐਲਏ ਤੋਂ ਲੈ ਕੇ ਨੀਚੇ ਵਰਕਰਸ ਨੂੰ ਸਾਰਿਆਂ ਨੂੰ ਬੁੱਕਲ 'ਚ ਲੈ ਕੇ ਚੱਲਾਂਗੇ ਔਰ ਸਾਰਿਆਂ ਦੀ ਸਲਾਹ ਮਸ਼ਵਰੇ ਦੇ ਨਾਲ ਹੀ ਜਿਹੜੀਆਂ ਚੰਗੇ ਲੋਕ ਨੇ, ਸਾਫ਼ ਕਿਰਦਾਰ ਦੇ ਲੋਕ ਨੇ, ਜਿਨ੍ਹਾਂ ਦੀ ਚਿੱਟੀ ਚਾਦਰ ਹੈ, ਉਹਨਾਂ ਨੂੰ ਔਰ ਵਿਨੇਬਿਲਿਟੀ ਦਾ ਜਿਨ੍ਹਾਂ ਦਾ ਕ੍ਰਾਈਟੀਰੀਆ, ਉਹਨਾਂ ਨੂੰ ਟਿਕਟਾਂ ਦੀ ਜਿਹੜੀ ਡਿਸਟ੍ਰੀਬਿਊਸ਼ਨ ਹੋਏਗੀ ਔਰ ਇੱਕ ਪਰਿਵਾਰ ਦੀ ਤਰ੍ਹਾਂ ਅਸੀਂ ਲੜਾਂਗੇ, ਜਿਸ ਤਰੀਕੇ ਦੇ ਨਾਲ ਇਹਨਾਂ ਤਿੰਨ ਚੋਣਾਂ ਦੇ ਵਿੱਚ, ਬਾਈ ਇਲੈਕਸ਼ਨ ਦੇ ਵਿੱਚ ਲੜੇ ਆ।
ਹੂੰ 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 ਸਟ੍ਰੈਟਜੀ ਬਹੁਤ ਕਲੀਅਰ ਹੈ ਤੁਹਾਡੀ ਪਾਰਟੀ ਦੀ, ਪਰ ਵਿਰੋਧੀ ਤਾਂ ਇਲਜ਼ਾਮ ਲਗਾਉਂਦੇ ਨੇ ਕਿ ਆਮ ਆਦਮੀ ਪਾਰਟੀ ਹੁਣ ਆਮ ਰਹੀ ਨਹੀਂ, ਸਾਫ਼ ਕਿਰਦਾਰ ਜਾਂ ਆਮ ਘਰਾਂ ਦੇ ਲੋਕਾਂ ਨੂੰ ਤਾਂ ਟਿਕਟਾਂ ਮਿਲ ਹੀ ਨਹੀਂ ਰਹੀਆਂ।
ਨਹੀਂ, ਚਲੋ ਵਿਰੋਧੀਆਂ ਦਾ ਕੰਮ ਤਾਂ ਵਿਰੋਧ ਕਰਨਾ ਜੀ, ਉਹਨਾਂ ਨੂੰ ਉਹ ਕਰਨ ਦਿਓ।
ਹੂੰ
ਉਹਨਾਂ ਦੇ ਦੀਆਂ ਗੱਲਾਂ ਦਾ ਜੇ ਜਵਾਬ ਦੇਣ ਲੱਗ ਗਏ ਫਿਰ ਤਾਂ ਐਂਡਲੈਸ ਹੋ ਜਾਊਗਾ ਕੰਮ। ਮੇਨ ਇਸ਼ੂ ਹੈ ਕਿ ਅਸੀਂ ਆਪਣੇ ਸਿਧਾਂਤਾਂ ਦੇ ਉੱਪਰ ਰਹਿ ਕੇ Punjab ਦੀ ਤੇ ਲੋਕਾਂ ਦੀ ਸੇਵਾ ਕਰਨੀ ਹੈ ਤੇ ਉਹ ਉਹਨਾਂ ਸਾਰਿਆਂ ਨਾਲ ਲੈ ਕੇ ਚੱਲ ਰਹੇ ਹਾਂ।
ਹੂੰ
ਜੇ ਆਪਦੇ ਪ੍ਰਿੰਸੀਪਲਸ ਤੋਂ ਪਰੇ ਹੁੰਦੇ ਤੇ ਫਿਰ ਇਹਨਾਂ ਇਲੈਕਸ਼ਨ ਦੇ ਵਿੱਚ, ਚਾਹੇ ਪੰਚਾਇਤ ਦੀਆਂ ਇਲੈਕਸ਼ਨਸ ਹੋਈਆਂ ਨੇ ਤੇ ਜਾਂ ਚਾਰ ਬਾਈ ਇਲੈਕਸ਼ਨਸ ਹੋਈਆਂ ਨੇ, ਇਹਨਾਂ ਦੇ ਵਿੱਚ ਏਡੀ ਵੱਡੀ ਜਿੱਤ ਥੋੜ੍ਹਾ ਲੋਕਾਂ ਨੇ ਬਖਸ਼ਣੀ ਸੀਗੀ।
ਹੂੰ ਬਿਲਕੁਲ। ਅਰੋੜਾ ਸਾਹਿਬ, ਜਿਮਨੀ ਚੋਣਾਂ ਦੇ ਵਿੱਚ ਤਿੰਨ ਹਲਕੇ ਤਾਂ ਜਿੱਤ ਲਏ ਬੜੇ ਆਸਾਨੀ ਨਾਲ, ਪਰ ਕਿਤੇ ਨਾ ਕਿਤੇ ਗੜ੍ਹ ਸੀ ਬਰਨਾਲਾ, ਉਹ ਹਾਰ ਗਏ, ਉਹਦੀ ਕੀ ਵਜ੍ਹਾ ਸਮਝਦੇ ਹੋ?
ਦੇਖੋ, ਇਸ ਤਰ੍ਹਾਂ ਕਿ ਉਹ ਵਜ੍ਹਾ ਤਾਂ ਸਾਹਮਣੇ ਹੀ ਹੈ ਜੀ ਕਿ ਦੇਖੋ, ਜਿਵੇਂ ਆਪਾਂ ਛੋਟੇ ਹੁੰਦੇ ਹੋਏ ਸਕੂਲ ਦੇ ਵਿੱਚ ਹੀ ਪੜ੍ਹਦੇ ਹੁੰਦੇ ਸੀ ਕਿ ਵੀ ਏਕੇ ਦੇ ਵਿੱਚ ਬਰਕਤ ਹੈ, ਉੱਥੇ ਕਿਤੇ ਨਾ ਕਿਤੇ ਇਹ ਕਮੀ ਪਾਰਟੀ ਦੇ ਲੋਕਲ ਯੂਨਿਟ ਦੇ ਵਿੱਚ ਰਹਿ ਗਈ ਕਿ ਏਕਾ ਨਹੀਂ ਰਿਹਾ ਹੈਗਾ।
ਬਿਲਕੁਲ। ਹੂੰ
ਸਾਡਾ ਹੀ ਇੱਕ ਪਾਰਟੀ ਦਾ ਸਾਥੀ, ਜਿਹਨੂੰ ਪਾਰਟੀ ਨੇ ਬਹੁਤ ਵੱਡਾ ਮਾਣ ਸਤਿਕਾਰ ਬਖਸ਼ਿਆ ਸੀਗਾ, ਦੋ ਵਾਰੀ ਜ਼ਿਲ੍ਹਾ ਪ੍ਰਧਾਨ ਸੀਗੇ, ਪਲੈਨਿੰਗ ਬੋਰਡ ਦੇ ਡਿਸਟ੍ਰਿਕਟ ਦੇ ਚੇਅਰਮੈਨ ਸੀਗੇ, ਉਹ ਇੰਡੀਪੈਂਡੈਂਟ ਖੜ੍ਹ ਕੇ ਡਿਵੀਜ਼ਨ ਆਫ ਵੋਟਸ ਹੋ ਗਈ ਤਾਂ ਮਹਿਜ਼ ਦੋ ਹਜ਼ਾਰ ਵੋਟ ਤੇ ਹਾਰ ਗਏ।
ਹੂੰ ਹੂੰ
ਨਹੀਂ ਅਦਰਵਾਈਜ਼ ਗਿੱਦੜਬਾਹਾ ਵਰਗੀ ਸੀਟ, ਠੀਕ ਹੈ ਨਾ, ਉੱਥੇ ਬਾਈ ਹਜ਼ਾਰ ਤੇ ਜਿੱਤੇ ਆ, ਡੇਰਾ ਬਾਬਾ ਨਾਨਕ।
ਹੂੰ ਹੂੰ
ਸੋ ਮੇਰੇ ਕਹਿਣ ਦਾ ਮਤਲਬ ਇਹ ਇਹਨਾਂ ਚੋਣਾਂ ਦੇ ਵਿੱਚ ਮੈਂ ਸਾਰੇ ਸਾਡੇ ਵਰਕਰਸ, ਵਲੰਟੀਅਰਸ, ਸਾਰੇ ਅਹੁਦੇਦਾਰਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਇੱਕ ਮੁੱਠ ਹੋ ਕੇ ਲੜਨਾ ਹੈ, ਇੱਕ ਦੇ ਵਿੱਚ ਹੀ ਬਰਕਤ ਹੈ।
ਬਿਲਕੁਲ।
ਜੇ ਇਕੱਠਿਆਂ ਤਾਂ ਸਾਰੇ ਜਿੱਤੇ ਹੋਏ ਆ ਤੇ ਜੇ ਇਨ ਕੇਸ ਏਕਾ ਨਹੀਂ ਰਹਿੰਦਾ ਹੈਗਾ ਤੇ ਫਿਰ ਸਾਰਿਆਂ ਦੀ ਹਾਰ ਹੈ।
ਹੂੰ ਬਿਲਕੁਲ, ਇਹ ਹੁਣ ਤੁਸੀਂ ਵੀ ਐਕਸਪੀਰੀਅੰਸ ਕਰ ਲਿਆ, ਤੁਹਾਡੀ ਵਿਰੋਧੀ ਪਾਰਟੀਆਂ 'ਚ ਵੀ ਇਹੀ ਵੇਖਿਆ ਗਿਆ ਕਿ ਜਿੱਥੇ ਏਕਾ ਨਹੀਂ ਹੋਇਆ ਪਾਰਟੀ ਉੱਥੇ ਹੀ ਖੇਰੂ ਖੇਰੂ ਹੋ ਗਈ। ਤੇ ਹੁਣ ਅਗਲੀ ਸਟ੍ਰੈਟਜੀ ਕੀ ਰਹੇਗੀ ਕਿ ਨਿਗਮ ਚੋਣਾਂ 'ਚ ਜਾਂ ਤੁਹਾਡੀ ਅਗਵਾਈ 'ਚ ਜਿਹੜੀਆਂ ਵੀ ਚੋਣਾਂ ਹੋਣਗੀਆਂ ਉਹ ਏਕਤਾ ਬਣੀ ਰਵੇ?
ਉਹ ਸਾਰਿਆਂ ਨੂੰ ਜਦੋਂ ਨਾਲ ਲੈ ਕੇ ਚੱਲਾਂਗੇ ਜੀ, ਮੈਰਿਟ ਤੇ ਟਿਕਟ ਡਿਸਟ੍ਰੀਬਿਊਸ਼ਨ ਹੋਏਗੀ ਤੇ ਆਪਣੇ ਆਪ ਹੀ ਇੱਕ ਜਿਹੜਾ ਉਹ ਬਣਿਆ ਰਹੇਗਾ।
ਹੂੰ
ਔਰ ਸੈਕੰਡਲੀ ਮੈਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੂੰਗਾ, ਇਕੱਲਾ ਟਿਕਟ ਹੀ ਸਭ ਕੁਝ ਨਹੀਂ ਹੁੰਦਾ ਹੈਗਾ।
ਹੂੰ ਹੂੰ
ਕਈ ਵਾਰੀ ਪਾਰਟੀ ਦੇ ਵਿੱਚ ਵੀ ਮਾਣ ਸਤਿਕਾਰ ਦੀਆਂ ਬਹੁਤ ਥਾਵਾਂ ਹੁੰਦੀਆਂ ਨੇ, ਸਰਕਾਰਾਂ ਦੇ ਵਿੱਚ ਵੀ ਹੁੰਦੀਆਂ ਨੇ। ਸੋ ਆਪਦੇ ਨਿੱਜੀ ਇੰਟਰਸਟ ਨਾਲੋਂ Punjab ਦਾ ਤੇ ਪਾਰਟੀ ਦਾ ਹਿੱਤ ਸੋਚੋ ਤੇ ਫਿਰ ਆਪਾਂ ਸਾਰੇ ਜੇਤੂ ਹਾਂ।
ਹੂੰ ਮੁਕਾਬਲਾ ਕਿਹੜੀ ਪਾਰਟੀ ਨਾਲ ਜ਼ਿਆਦਾ?
ਦੇਖੋ, ਇਸ ਤਰ੍ਹਾਂ ਕਿ ਮੈਂ ਇਹ ਕਿਸੇ ਨੂੰ ਵੀ ਪਾਰਟੀ ਨੂੰ ਨਕਾਰ ਦੇਣਾ ਤਾਂ ਬੜੀ ਹੰਕਾਰ ਵਾਲੀ ਗੱਲ ਹੋਊਗੀ।
ਹੂੰ
ਮੈਂ ਕਦੇ ਹੰਕਾਰ ਵਾਲੀ ਰਾਜਨੀਤੀ ਜਾਂ ਗੱਲ ਕੀਤੀ ਨਹੀਂ ਹੈਗੀ।
ਹੂੰ
ਇਲੈਕਸ਼ਨ ਸਾਰੀਆਂ ਇੰਪੋਰਟੈਂਟ ਹੁੰਦੀਆਂ ਨੇ, ਹਰੇਕ ਇਲੈਕਸ਼ਨ ਦੀ ਆਪਦੀ ਆਪਦੇ ਪੈਰਾਮੀਟਰਸ ਹੁੰਦੇ ਨੇ, ਸੋ ਤਗੜੇ ਹੋ ਕੇ ਲੜਾਂਗੇ। ਮੈਂ ਨਹੀਂ ਸਮਝਦਾ ਹੈਗਾ ਕਿ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਜੀ ਦੀ ਸਰਕਾਰ ਢਾਈ ਸਾਲਾਂ ਤੋਂ ਤੋਂ ਕੰਮ ਕਰ ਰਹੀ ਹੈ, ਉਸ ਤਰੀਕੇ ਨਾਲ ਸਾਨੂੰ ਕਿਤੇ ਵੀ ਕਿਸੇ ਨਗਰ ਕੌਂਸਲ ਦੇ ਵਿੱਚ ਜਾਂ ਕਾਰਪੋਰੇਸ਼ਨ ਦੇ ਵਿੱਚ ਕੋਈ ਦਿੱਕਤ ਆਏਗੀ।
ਹੂੰ ਸ਼੍ਰੋਮਣੀ ਅਕਾਲੀ ਦਲ ਦੇ ਜਿਮਨੀ ਚੋਣਾਂ ਚੋਂ ਬਾਹਰ ਹੋਣ ਦਾ ਕਿੰਨਾ ਫਾਇਦਾ ਹੋਇਆ ਜਾਂ ਜੋ ਹਾਲਾਤ ਸ਼੍ਰੋਮਣੀ ਅਕਾਲੀ ਦਲ ਦੇ ਚੱਲ ਰਹੇ ਨੇ ਉਸ ਦਾ ਆਮ ਆਦਮੀ ਪਾਰਟੀ ਨੂੰ ਕਿੰਨਾ ਫਾਇਦਾ ਹੋ ਰਿਹਾ?
ਨਹੀਂ, ਦੇਖੋ, ਰਾਜਨੀਤੀ ਕਦੇ ਵੀ ਦੂਸਰਿਆਂ ਦੇ ਉੱਪਰ ਡਿਪੈਂਡੈਂਟ ਹੋ ਕੇ ਜਾਂ ਉਹਨਾਂ ਦੀਆਂ ਹਾਲਾਤਾਂ ਦੇ ਉੱਪਰ ਡਿਪੈਂਡੈਂਟ ਹੋ ਕੇ ਤੁਸੀਂ ਨਾ ਰਾਜਨੀਤੀ ਕਰ ਸਕਦੇ ਤੇ ਨਾ ਕਰਨੀ ਚਾਹੀਦੀ ਹੈ।
ਹੂੰ
ਹੁਣ ਇਹਨਾਂ ਚੋਣਾਂ ਦੇ ਵਿੱਚ ਇਹ ਠੀਕ ਹੈ ਸਵਾਲ ਤੁਹਾਡਾ ਵੀ ਇਹਨਾਂ ਤਿੰਨ ਬਾਈ ਇਲੈਕਸ਼ਨਸ ਦੇ ਵਿੱਚ, ਚਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਜਾਂ ਕਿਸੇ ਪਾਰਟੀ ਨੂੰ ਕੀ ਫਾਇਦਾ ਨੁਕਸਾਨ ਹੋਇਆ ਸ਼੍ਰੋਮਣੀ ਅਕਾਲੀ ਦਲ ਦੇ ਨਾ ਖੜਨ ਦਾ।
ਹੂੰ ਹੂੰ
ਮੇਰਾ ਤੁਹਾਨੂੰ ਸਵਾਲ ਇਹ ਹੈ ਕਿ ਉਸ ਤੋਂ ਦੋ ਮਹੀਨੇ ਪਹਿਲਾਂ ਜਲੰਧਰ ਵੈਸਟ ਦੇ ਵਿੱਚ ਇਲੈਕਸ਼ਨ ਹੋ ਕੇ ਹਟੀ ਹੈ, ਉੱਥੇ ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਸੀਗਾ, ਕਿੰਨੀ ਵੋਟ ਪਈ ਸੀ?
ਹੂੰ ਹੂੰ
ਸਵਾ ਸੱਤ ਸੌ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੀ ਪਾਰਟੀ ਆਪਦੇ ਮੂਲ ਸਿਧਾਂਤਾਂ ਤੋਂ ਨਿਖੜ ਚੁੱਕੀ ਹੋਵੇ, ਪਰੇ ਹਟ ਚੁੱਕੀ ਹੋਵੇ, ਉਹਦਾ ਆਧਾਰ ਵੈਸੇ ਕੋਈ ਨਹੀਂ ਰਹਿੰਦਾ ਹੈਗਾ।
ਹੂੰ
ਹਾਂ, ਇਹ ਠੀਕ ਹੈ ਕਿ ਜਿਹੜਾ ਉਹਦਾ ਥੋੜਾ ਬਹੁਤ ਵੋਟਰ ਬੇਸ ਹੁੰਦਾ ਉਹ ਕਿਸੇ ਨਾ ਕਿਸੇ ਪਾਰਟੀ ਨਾਲ ਐਫੀਲੀਏਟ ਹੋ ਜਾਂਦਾ ਹੈ।
ਹੂੰ ਅੱਜ ਕੱਲ ਕਿਸਾਨੀ ਮੁੱਦਾ ਖੂਬ ਸੁਰਖੀਆਂ 'ਚ ਹੈ, ਬਾਰਡਰਾਂ ਦੇ ਉੱਪਰ ਕਿਸਾਨ ਬੈਠੇ ਹੋਏ ਨੇ। ਬੀਤੇ ਦਿਨੀ ਜਿਹੋ ਜਿਹੀ ਕਾਰਵਾਈ ਜਗਜੀਤ ਸਿੰਘ ਡੱਲੇਵਾਲ ਦੇ ਉੱਪਰ ਹੋਈ ਹੈ, ਕੀ ਸਪਸ਼ਟੀਕਰਨ ਹੈ ਉਸ ਸਾਰੇ ਮੁੱਦੇ ਦੇ ਉੱਪਰ?
ਨਹੀਂ, ਸਪਸ਼ਟੀਕਰਨ ਤਾਂ ਬੜਾ ਕਲੀਅਰ ਹੈ ਜੀ ਕਿ ਜਿਹੜੀ ਕਿਸਾਨਾਂ ਦੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਨਾਲ ਨੇ, ਉਹਨਾਂ ਦੇ ਅਗੇਂਸਟ ਹੀ ਉਹਨਾਂ ਨੇ ਇਹ ਧਰਨਾ ਲਗਾਇਆ ਹੋਇਆ ਹੈ।
ਹੂੰ ਹੂੰ
ਆਮ ਆਦਮੀ ਪਾਰਟੀ ਦੀ ਸਰਕਾਰ ਬੜੇ ਲੰਬੇ ਸਮੇਂ ਤੋਂ ਕੇਂਦਰ ਨੂੰ ਕਹਿੰਦੀ ਆ ਰਹੀ ਹੈ ਕਿ ਉਹਨਾਂ ਨਾਲ ਨੈਗੋਸ਼ੀਏਟ ਕਰੋ, ਜਿਹੜੇ ਕਿਸਾਨ ਭਰਾਵਾਂ ਦੇ ਸਹੀ ਜਾਇਜ਼ ਜੈਨੂਇਨ ਮੁੱਦੇ ਹੈਗੇ ਉਹਨਾਂ ਨੂੰ ਹੱਲ ਕਰੋ, ਕਿ ਪਰ ਕੇਂਦਰ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਹੈਗੀ।
ਹੂੰ ਹੂੰ
ਸੋ ਸਾਡਾ ਸਟੈਂਡ ਬੜਾ ਕਲੀਅਰ ਸੀਗਾ ਤੇ ਹੈਗਾ।
ਤੁਸੀਂ ਲਗਾਤਾਰ ਆਮ ਆਦਮੀ ਪਾਰਟੀ ਇਹ ਵੀ ਕਹਿ ਰਹੀ ਹੈ ਕਿ ਸੂਬੇ ਦੇ ਫੰਡ ਰੋਕੇ ਹੋਏ ਨੇ, ਪਰ ਇਸ ਮਸਲੇ ਨੂੰ ਹੱਲ ਕਰਨ ਦੇ ਲਈ ਪਾਰਟੀ ਕੀ ਕਰ ਰਹੀ ਹੈ?
ਦੇਖੋ, ਇਸ ਤਰ੍ਹਾਂ ਕਿ ਇਹ ਬਹੁਤ ਮੰਦਭਾਗਾ ਹੈ ਕਿ ਮਤਰੇਈ ਮਾਂ ਵਾਲਾ ਸਲੂਕ ਹੈ ਜਿਹੜਾ ਉਹ ਕੇਂਦਰ ਸਰਕਾਰ Punjab ਨਾਲ ਕਰ ਰਹੀ ਹੈ।
ਹੂੰ
ਆਰਡੀਐਫ ਦਾ ਪੈਸਾ ਰੋਕਿਆ ਹੋਇਆ, ਹੈਲਥ ਔਰ ਐਜੂਕੇਸ਼ਨ ਸੈਕਟਰ ਦਾ ਪੈਸਾ ਤਕਰੀਬਨ ਦਸ ਹਜ਼ਾਰ ਕਰੋੜ ਹੈ ਜਿਹੜਾ ਉਹ ਰੋਕ ਰੱਖਿਆ।
ਹੂੰ
ਸੋ ਇਹ ਲੜਾਈ ਹੈ ਜਿਹੜੀ ਜਿਵੇਂ ਆਰਡੀਐਫ ਦੀ ਤਾਂ ਸੁਪਰੀਮ ਕੋਰਟ ਦੇ ਵਿੱਚ ਚੱਲ ਰਹੀ ਹੈ। ਸੋ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ ਤੇ ਮੈਂ ਉਮੀਦ ਆਸ ਕਰਦਾ ਕਿ ਇਹ ਜਿਹਾ ਮਤਰੇਆ ਸਲੂਕ ਕੇਂਦਰ ਸਰਕਾਰ ਛੱਡ ਕੇ, Punjab ਇੱਕ ਬੜੀ ਪੈਕਿਊਲੀਅਰ, ਬੜੀ ਇੰਪੋਰਟੈਂਟ ਸਟੇਟ ਹੈ ਤੇ ਸਾਨੂੰ ਜਿਹੜਾ ਸਾਡਾ ਹੱਕ ਹੈ, ਇਹ ਜਿਹੜੇ ਫੰਡਸ ਉਹਨਾਂ ਨੇ ਰੋਕੇ ਹੋਏ ਨੇ, ਚਾਹੇ ਆਰਡੀਐਫ ਦੇ ਨੇ ਚਾਹੇ ਬਾਕੀ ਸਾਰੇ ਫੰਡਸ ਨੇ, ਇਹ ਹੈ ਤਾਂ Punjab ਦੇ ਲੋਕਾਂ ਤੋਂ ਟੈਕਸ ਦੀ ਕਲੈਕਸ਼ਨ ਦੇ ਰੂਪ ਦੇ ਵਿੱਚ ਹੀ ਉੱਪਰ ਗਏ ਹੋਏ ਨੇ ਨਾ।
ਹੂੰ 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 ਹੂੰ
ਸਾਡਾ ਪੈਸਾ ਸਾਨੂੰ ਹੀ ਦੇਣੋਂ ਮਨਾ ਕਰੀ ਜਾ ਰਹੇ ਨੇ Punjab ਤੇ ਪੰਜਾਬੀਆਂ ਨੂੰ।
ਹੂੰ
ਸੋ ਇਹ ਗਲਤ ਹੈ। ਲੜਾਈ ਚੱਲ ਰਹੀ ਹੈ, ਕੋਰਟ ਦੇ ਵਿੱਚ ਵੀ ਚੱਲ ਰਹੀ ਹੈ, ਐਡਮਿਨਿਸਟ੍ਰੇਟਿਵ ਲੈਵਲ ਤੇ ਵੀ ਚੱਲ ਰਹੀ ਹੈ।
ਬਿਲਕੁਲ। ਇੱਕ ਰਵਨੀਤ ਬਿੱਟੂ ਲਗਾਤਾਰ ਪਾਰਟੀ ਤੇ ਹਮਲਾਵਰ ਰਹਿੰਦੇ ਨੇ। ਅੱਜ ਤਾਂ ਸੁਨੀਲ ਜਾਖੜ ਪਾਰਟੀ ਪ੍ਰਧਾਨ ਭਾਜਪਾ ਦੇ, ਉਹਨਾਂ ਨੇ ਵੀ ਕਹਿਤਾ, ਕਹਿੰਦੇ ਇੰਨਾ ਪੈਸਾ ਆਇਆ ਪੰਤਾਲੀ ਹਜ਼ਾਰ ਕਰੋੜ ਆ ਗਿਆ, ਉਹ ਤਾਂ ਸਾਫ਼ ਕਹਿ ਰਹੇ, ਕਹਿੰਦੇ ਤਿੰਨ ਚਾਰ ਹਜ਼ਾਰ ਕਰੋੜ ਨੂੰ ਕੱਟ ਲੱਗ ਚੁੱਕਾ ਵਿੱਚੋਂ।
ਨਹੀਂ, ਕਿਹੜੇ ਤੁਸੀਂ ਸੀਸੀਆਰ ਲਿਮਿਟ ਦੀ ਗੱਲ ਕਰਦੇ ਹੋ?
ਬਿਲਕੁਲ, ਜਿਹੜੇ ਸੁਨੀਲ ਜਾਖੜ ਹੋਰਾਂ ਨੇ ਅੱਜ ਬਿਆਨ ਦਿੱਤਾ।
ਨਹੀਂ ਨਹੀਂ ਨਾ, ਦੇਖੋ, ਉਹ ਉਹਨਾਂ ਨੂੰ ਨਾ ਉਹ ਆਪ ਨੂੰ ਇਹਨਾਂ ਨੂੰ ਪਤਾ ਕਿ ਪਾਰਟੀ ਪ੍ਰਧਾਨ ਹੈਗੇ ਕਿ ਨਹੀਂ ਹੈਗੇ।
ਪਰ ਨਾ ਹੀ ਬੀਜੇਪੀ ਨੂੰ ਪਤਾ ਹੈ। ਇਹ ਤਾਂ ਉਹਨਾਂ ਦੀਆਂ, ਮੈਂ ਸਮਝਦਾ ਕਿ ਬੇਤੁਕੀਆਂ ਗੱਲਾਂ ਨੇ।
ਹੂੰ
ਜਿੰਨਾ ਪੈਸਾ ਸੀਸੀਐਲ ਲਿਮਿਟ ਦਾ ਆਉਂਦਾ, ਉਹ ਐਜ਼ it is ਸਾਰੇ ਦਾ ਸਾਰਾ ਜਿਹੜਾ ਜਿੰਨੀ ਪ੍ਰੋਕਿਉਰਮੈਂਟ ਹੋ ਜਾਂਦੀ ਹੈ, ਉਹ ਕਿਸਾਨਾਂ ਦੇ ਖਾਤੇ ਦੇ ਵਿੱਚ ਗਿਆ।
ਹੂੰ ਹੂੰ
ਅਸੀਂ ਫਿਰ ਵੀ ਟਾਈਮ ਐਂਡ ਅਗੇਨ ਕਹਿੰਦੇ ਰਹੇ ਹਾਂ ਕਿ ਜੇ ਕਿਤੇ ਕੋਈ ਇਹੋ ਜਿਹੀ ਲੱਗਦਾ ਕਿਸੇ ਮੰਡੀ ਦੇ ਵਿੱਚ ਕਿਸੇ ਆੜ੍ਹਤੀਏ ਨੇ ਜਾਂ ਸ਼ੈਲਰ ਵਾਲੇ ਨੇ ਕੋਈ ਕੱਟ ਲਗਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਤੁਸੀਂ ਸਰਕਾਰ ਨੂੰ ਦੱਸੋ ਤੇ ਸਖਤ ਸਖਤ ਕਾਰਵਾਈ ਹੋਊਗੀ।
ਬਿਲਕੁਲ, ਲਗਾਤਾਰ ਆਮ ਆਦਮੀ ਪਾਰਟੀ ਨੂੰ ਵੀ ਵੇਖਿਆ, ਜਿਵੇਂ ਤੁਸੀਂ ਵੀ ਕਹਿ ਰਹੇ ਹੋ ਕਿ ਕੇਂਦਰ ਤਾਂ ਆਵਾਜ਼ ਹੀ ਨਹੀਂ ਸੁਣ ਰਹੀ ਉਹਨੂੰ ਸਾਡੀ, ਤੁਸੀਂ ਵੀ ਖੁਦ ਭਾਜਪਾ ਦੇ ਜਿਹੜੇ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰਦੇ ਰਹੇ ਹੋ। ਜਿੰਨਾ ਸਮਾਂ ਤੁਹਾਡੀ ਸਰਕਾਰ ਨੂੰ ਢਾਈ ਸਾਲ ਦਾ ਹੋ ਗਿਆ ਹੈ, ਕੇਂਦਰ ਦੇ ਨਾਲ ਗੱਲਬਾਤ ਜਿਹੜੇ ਤੁਹਾਡੇ ਸੰਬੰਧ ਸੁਖਾਵੇਂ ਨਹੀਂ ਹੋ ਰਹੇ, ਕਿਸ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ?
ਨਹੀਂ, ਇਹ ਤਾਂ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ ਜੀ। ਜਦੋਂ ਚੌਦਾਂ ਤੇ ਦੀ ਇਲੈਕਸ਼ਨ ਤੋਂ ਪਹਿਲਾਂ ਮੋਦੀ ਸਾਹਿਬ ਜਦੋਂ ਗੁਜਰਾਤ ਦੇ ਚੀਫ ਮਿਨਿਸਟਰ ਸੀਗੇ, ਉਦੋਂ ਕਿਹਾ ਸੀ ਕਰਦੇ ਸੀਗੇ ਕਿ ਕੇਂਦਰ ਸਰਕਾਰ ਤੇ ਸਟੇਟ ਗਵਰਨਮੈਂਟ ਹੈ ਜਿਹੜੀ, ਉਹਨਾਂ ਦਾ ਰਿਲੇਸ਼ਨ ਵੱਡੇ ਭਾਈ ਛੋਟੇ ਭਾਈ ਵਾਲਾ ਹੋਣਾ ਚਾਹੀਦਾ।
ਬਿਲਕੁਲ।
ਤੇ ਹੁਣ ਦਸ ਸਾਲਾਂ ਦੇ ਵਿੱਚ ਉਹਨਾਂ ਨੇ ਇਸ ਤਰੀਕੇ ਦੇ ਨਾਲ ਸਟੇਟ ਇਹੋ ਜਿਹੀਆਂ ਸਟੇਟਾਂ ਦੇ ਨਾਲ ਜਿਹੜੀਆਂ ਕਿ ਉਹਨਾਂ ਦੇ ਰਾਜ ਭਾਗ ਹੇਠ ਨਹੀਂ ਹੈਗੀਆਂ, ਨਾਨ ਬੀਜੇਪੀ ਸਟੇਟਸ ਨੇ, ਉਹਨਾਂ ਦੇ ਨਾਲ ਕਿਹੋ ਜਿਹਾ ਮਤਰੇਆ ਸਲੂਕ ਕਰ ਰਹੇ ਤੁਹਾਡੇ ਸਾਹਮਣੇ ਹੀ ਹੈ।
ਹੂੰ
ਸੋ ਮੇਰੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪੂਰਾ ਦੇਸ਼ ਹੈ ਜਿਹੜਾ ਉਹ ਇੱਕ ਬਹੁਤ ਸੋਹਣਾ ਗੁਲਦਸਤਾ ਹੈ, ਡੈਮੋਕ੍ਰੇਸੀ ਦੀ ਇਹੀ ਖੂਬਸੂਰਤੀ ਹੈ।
ਹੂੰ
ਇਸ ਸੋਸ਼ਲ ਫੈਬਰਿਕ ਨੂੰ, ਇਸ ਪੋਲੀਟੀਕਲ ਫੈਬਰਿਕ ਨੂੰ ਕਿਰਪਾ ਕਰਕੇ ਬੀਜੇਪੀ ਦੀ ਸਰਕਾਰ ਨਾ ਵਿਗਾੜੇ।
ਬਿਲਕੁਲ, ਤੁਸੀਂ ਕਿਹਾ ਕਿ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ। ਆਮ ਆਦਮੀ ਪਾਰਟੀ, ਸੂਬੇ ਦੀ ਸਰਕਾਰ ਨੇ ਕੋਈ ਕੋਸ਼ਿਸ਼ ਕੀਤੀ?
ਨਹੀਂ, ਤੁਹਾਡੇ ਸਾਹਮਣੇ ਨੇ ਜੀ, ਰੋਜ਼ ਦਾ ਤੁਸੀਂ ਖਬਰਾਂ ਲਗਾਉਂਦੇ ਹੋ ਕਿ ਅੱਜ ਮੁੱਖ ਮੰਤਰੀ ਸਾਹਿਬ ਜਾ ਰਹੇ ਨੇ, ਅੱਜ ਮੰਤਰੀ ਜਾ ਰਹੇ ਨੇ, ਅੱਜ ਚਿੱਠੀਆਂ ਲਿਖੀਆਂ ਜਾ ਰਹੀਆਂ ਨੇ।
ਹੂੰ
ਸੁਪਰੀਮ ਕੋਰਟ ਦੇ ਵਿੱਚ ਸਾਡੀ ਲੜਾਈ, ਅਸੀਂ ਆਪਦੇ ਵੱਲੋਂ ਲੱਗੇ ਹੋਏ ਹਾਂ, ਠੀਕ ਹੈ ਨਾ।
ਹੂੰ
ਮੈਂ ਤਾਂ ਬਲਕਿ ਤੁਹਾਨੂੰ ਮੀਡੀਆ ਨੂੰ ਬੇਨਤੀ ਕਰੂੰਗਾ ਕਿ ਇਸ ਚੀਜ਼ ਨੂੰ ਤੁਸੀਂ ਵੀ ਬੁਲੰਦ ਆਵਾਜ਼ ਦੇ ਨਾਲ ਸਾਰੇ ਮੀਡੀਆ ਹਾਊਸਿਸ ਚੱਕੋ। ਮੀਡੀਆ ਦੇ ਵਿੱਚ ਬੜੀ ਬੜੀ ਤਾਕਤ ਹੁੰਦੀ ਹੈ, ਸਾਰੇ ਰਲ ਮਿਲ ਕੇ ਲੜਾਂਗੇ। ਜੇ ਕੋਈ ਲੜਾਈ ਹੈ ਜਿਹੜੀ ਜੀ Punjab ਦੇ ਹੱਕਾਂ ਦੀ, ਇਹ ਕੋਈ ਇਕੱਲੇ ਭਗਵੰਤ ਮਾਨ ਦੀ ਜਾਂ ਆਮ ਆਦਮੀ ਪਾਰਟੀ ਦੀ ਜਾਂ ਅਮਨ ਅਰੋੜਾ ਥੋੜ੍ਹੀ ਹੈ ਜੀ, ਇਹ ਤਿੰਨ ਕਰੋੜ ਪੰਜਾਬੀ ਹੈ ਜੀ, ਆਪਾਂ ਸਾਰੇ ਰਲ ਮਿਲ ਕੇ ਲੜਾਂਗੇ।
ਹੂੰ ਬਿਲਕੁਲ, ਇੱਕ ਆਖਰੀ ਸਵਾਲ, ਪਾਰਟੀ ਪ੍ਰਧਾਨ ਬਣ ਗਏ ਹੋ, Punjab ਦੀਆਂ ਅਹਿਮ ਸਮੱਸਿਆਵਾਂ ਕਿਹੜੀਆਂ ਨੇ ਜਿਨ੍ਹਾਂ ਨੂੰ ਪਹਿਲ ਦੇ ਆਧਾਰ ਦੇ ਉੱਪਰ ਹੱਲ ਕਰਵਾਉਣਾ ਤੁਸੀਂ ਲੋਕ ਜ਼ਰੂਰੀ ਸਮਝਦੇ ਹੋ?
ਨਹੀਂ, ਇਸ਼ੂਜ਼ ਤਾਂ ਦੇਖੋ ਕਾਫੀ ਚੀਜ਼ਾਂ ਦੇ ਉੱਪਰ ਕੰਮ ਹੈ ਜਿਹੜਾ ਉਹ ਹੋ ਚੁੱਕਿਆ। ਹੈਲਥ ਔਰ ਐਜੂਕੇਸ਼ਨ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਕੰਮ ਹੋ ਰਿਹਾ ਹੈ। ਪੰਜਾਹ ਹਜ਼ਾਰ ਦੇ ਕਰੀਬ ਨੌਜਵਾਨ ਬੱਚਿਆਂ ਨੂੰ ਨੌਕਰੀਆਂ ਨੇ ਜਿਹੜੀਆਂ ਉਹ ਮੈਰਿਟ ਦੇ ਆਧਾਰ ਦੇ ਉੱਪਰ ਦਿੱਤੀਆਂ ਜਾ ਚੁੱਕੀਆਂ।
ਹੂੰ
ਦੋ ਤਿੰਨ ਕੁ ਇਸ਼ੂ ਨੇ ਜਿਨ੍ਹਾਂ ਦੇ ਉੱਪਰ ਆਪਾਂ ਸਾਰਿਆਂ ਨੂੰ, ਇੱਕ ਜੋ ਜੋ ਫਾਈਨੈਂਸ਼ੀਅਲ ਇਸ਼ੂਜ਼ ਬਣੇ ਹੋਏ ਨੇ because of central government, ਉਹਦੇ ਉੱਪਰ ਆਪਾਂ ਨੂੰ ਸਾਰਿਆਂ ਨੂੰ ਕੰਮ ਕਰਨ ਦੀ ਲੋੜ ਹੈ।
ਹੂੰ
ਪਲੱਸ ਨਾਲ ਮੈਂ ਸਮਝਦਾ ਕਿ ਜਿਹੜੀ ਅੱਜ ਇੱਕ ਜਿਹੜਾ ਕਨਫਰੰਟੇਸ਼ਨ ਵਾਲਾ ਮਾਹੌਲ ਬਣ ਚੁੱਕਿਆ ਨਾ ਜੀ, ਵੀ ਜਿਵੇਂ ਕੁਝ ਜਥੇਬੰਦੀਆਂ ਨੇ ਧਰਨੇ ਲੱਗ ਜਾਂਦੇ ਨੇ, ਉਹਦੇ ਨਾਲ ਇੱਕ ਇੰਡਸਟਰੀ ਦਾ ਇੰਡਸਟਰੀ ਨੈਗੇਟਿਵ ਮਾਹੌਲ ਹੈ ਜਿਹੜਾ ਉਹ ਬਣ ਰਿਹਾ ਹੈ।
ਹੂੰ ਹੂੰ ਹੂੰ
ਜੇ ਇੰਡਸਟਰੀਅਲ ਡਿਵੈਲਪਮੈਂਟ ਹੋਊਗੀ, ਜੇ ਇਨਵੈਸਟਮੈਂਟ ਆਊਗੀ, ਤਾਂ ਹੀ Punjab ਹੈ ਜਿਹੜੀ ਸਰਬਪੱਖੀ ਤਰੱਕੀ ਕਰ ਸਕੂਗਾ।
ਬਿਲਕੁਲ, ਸੋ ਹੁਣ ਤੁਹਾਨੂੰ ਜ਼ਿੰਮੇਵਾਰੀ ਮਿਲ ਚੁੱਕੀ ਹੈ ਜੀ, ਦੇਖਣਾ ਹੋਏਗਾ ਕਿ ਕਿੰਨੇ ਵਧੀਆ ਤਰੀਕੇ ਨਾਲ ਤੁਸੀਂ ਅਗਲੀ ਵਾਰ ਤੱਕ ਨਿਭਾ ਲੈਂਦੇ ਹੋ। ਸ਼ੁਕਰੀਆ ਸਮਾਂ ਦੇਣ ਲਈ ਜੀ।
Thank you so much, thank you so much.
ਸੋ ਇਹ ਸੀ ਆਮ ਆਦਮੀ ਪਾਰਟੀ ਦੇ ਨਵ ਨਿਯੁਕਤ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ, ਜਿਨ੍ਹਾਂ ਦਾ ਕਹਿਣਾ ਹੈ ਕਿ ਹੁਣ ਜ਼ਿੰਮੇਵਾਰੀ ਮਿਲ ਗਈ ਹੈ, ਉਹ ਤਨਦੇਹੀ ਦੇ ਨਾਲ ਨਿਭਾਉਣਗੇ। ਇਸੇ ਤਰ੍ਹਾਂ ਖਾਸ ਸ਼ਖਸੀਅਤਾਂ ਦੇ ਨਾਲ ਮੁਲਾਕਾਤ ਕਰਵਾਉਂਦੇ ਰਹਾਂਗੇ। ਹੁਣ ਦੇ ਲਈ ਇੰਨਾ ਹੀ, ਮੈਨੂੰ ਪਰਮਜੀਤ ਸੈਣੀ ਦੇ ਇਜਾਜ਼ਤ, ਵੇਖਦੇ ਰਹੋ Ajit WebTV. ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।